ਬ੍ਰੇਕਿੰਗ ਦਾ ਰੁਖ ਕਰਦੇ ਹਾਂ, ਜੋ ਕਿ ਨਵਾਂ ਸ਼ਹਿਰ ਤੋਂ ਟਰੈਵਲ ਏਜੰਟ ਨੇ ਅਮਰੀਕਾ ਭੇਜਣ ਦੀ ਬਜਾਏ ਦੁਬਈ ਅਤੇ ਇਥੋਪੀਆ ਲਿਜਾ ਕੇ ਸੋਲਾਂ ਲੱਖ ਰੁਪਏ ਦੀ ਠੱਗੀ ਮਾਰੀ ਹੈ। ਪਿੰਡ ਥੋਪੀਆ ਵਾਸੀ ਦਰਸ਼ਨ ਲਾਲ ਨੇ ਪੁਲਿਸ ਨੂੰ ਸ਼ਿਕਾਇਤ ਦਿੱਤੀ ਤੇ ਦੱਸਿਆ ਕਿ ਉਹ ਆਪਣੇ ਲੜਕੇ ਨੂੰ ਅਮਰੀਕਾ ਭੇਜਣਾ ਚਾਹੁੰਦਾ ਸੀ। ਲੜਕੇ ਨੂੰ ਚਾਲੀ ਲੱਖ ਰੁਪਏ ਦੇ ਵਿੱਚ ਵਿਦੇਸ਼ ਭੇਜਣ ਦੀ ਹਾਮੀ ਵੀ ਭਰੀ ਤੇ ਦਸੰਬਰ ਦੋ ਹਜ਼ਾਰ ਤੇਈ 'ਚ ਆਪਣੇ ਬੇਟੇ ਦੇ ਦਸਤਾਵੇਜ਼ ਅਤੇ ਦਸ ਲੱਖ ਰੁਪਏ ਉਕਤ ਵਿਅਕਤੀਆਂ ਨੂੰ ਦੇ ਦਿੱਤੇ ਗਏ। ਇਸ ਤੋਂ ਬਾਅਦ ਜਨਵਰੀ ਦੋ ਹਜ਼ਾਰ ਚੌਵੀ ਦੇ ਵਿੱਚ ਉਸਨੇ ਬੇਟੇ ਨੂੰ ਦੁਬਈ ਭੇਜ ਦਿੱਤਾ ਤੇ ਕੁਝ ਦਿਨਾਂ ਬਾਅਦ ਇਥੋਪੀਆ ਭੇਜ ਦਿੱਤਾ। ਇਸ ਤੋਂ ਬਾਅਦ ਉਹ ਉਹਨਾਂ ਨੂੰ ਪੈਸਿਆਂ ਦੇ ਲਈ ਤੰਗ ਪਰੇਸ਼ਾਨ ਕਰਨ ਲੱਗਾ। ਏਜੰਟ ਦੇ ਵਾਰ-ਵਾਰ ਕਹਿਣ ਤੇ ਉਹਨਾਂ ਨੇ ਉਸ ਨੂੰ ਛੇ ਲੱਖ ਰੁਪਏ ਨਕਦ ਦੇ ਦਿੱਤੇ ਤੇ ਮੁਲਜ਼ਮ ਨੇ ਉਹਨਾਂ ਨੂੰ ਸੁਰੱਖਿਆ ਵਜੋਂ ਛੇ ਲੱਖ ਰੁਪਏ ਦਾ ਚੈੱਕ ਦਿੱਤਾ ਤੇ ਕਿਹਾ ਕਿ ਜੇਕਰ ਉਹ ਲੜਕੇ ਨੂੰ ਵਿਦੇਸ਼ ਨਹੀਂ ਭੇਜ ਪਾਏ ਤਾਂ ਉਹ ਇਹ ਚੈੱਕ ਕੈਸ਼ ਕਰਵਾ ਲੈਣ। ਉਕਤ ਵਿਅਕਤੀ ਨੇ ਲੜਕੇ ਨੂੰ ਕੋਈ ਵੀ ਖਰਚਾ ਵੀ ਨਹੀਂ ਦਿੱਤਾ। ਇਸ ਤੋਂ ਬਾਅਦ ਉਸ ਦਾ ਬੇਟਾ ਫਰਵਰੀ ਦੇ ਵਿੱਚ ਆਪਣੇ ਖਰਚੇ ਤੇ ਭਾਰਤ ਵਾਪਸ ਆ ਗਿਆ। ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਉਕਤ ਵਿਅਕਤੀਆਂ ਨੇ ਉਹਨਾਂ ਦੇ ਪੈਸੇ ਵਾਪਸ ਨਹੀਂ ਕੀਤੇ ਅਤੇ ਫੋਨ ਵੀ ਚੁੱਕਣਾ ਬੰਦ ਕਰ ਦਿੱਤਾ। ਸੋ ਇਸ ਸੰਬੰਧੀ ਪੁਲਿਸ ਨੇ ਇਮੀਗ੍ਰੇਸ਼ਨ ਐਕਟ ਤਹਿਤ ਮਾਮਲਾ ਦਰਜ ਕਰ ਲਿਆ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ।
ਸੀ ਮੈਂ ਆਪਣੇ ਬੇਟੇ ਨੂੰ ਅਮਰੀਕਾ ਭੇਜਣਾ ਚਾਹੁੰਦਾ ਸੀ। ਇੰਦਰਜੀਤ ਰਾਣਾ ਜਿਹੜਾ ਏਜੰਟ ਸੀ, ਉਹਦੇ ਨਾਲ ਗੱਲਬਾਤ ਹੋਈ, ਨਾਲ ਉਹਦੀ ਮਦਰ ਸੀ ਤੇ ਚਾਲੀ ਲੱਖ 'ਚ ਗੱਲਬਾਤ ਹੋਈ। ਸੋਲਾਂ ਲੱਖ ਰੁਪਈਆ ਉਹਨੇ ਹੌਲੀ ਹੌਲੀ ਕਰਕੇ ਲੈ ਲਿਆ ਸੀ। ਨਾ ਮੇਰਾ ਬੇਟਾ ਜਿਹੜਾ ਦੁਬਈ, ਦੁਬਈ ਤੋਂ ਇਥੋਪੀਆ, ਇਥੋਪੀਆ ਤੋਂ ਡਕਾਰ ਭੇਜ ਦਿੱਤਾ। ਉੱਥੋਂ ਫਿਰ ਦੋ ਢਾਈ ਮਹੀਨੇ ਬੈਠ ਕੇ ਨਾ ਕੋਈ ਖਰਚਾ ਦਿੱਤਾ, ਨਾ ਕੋਈ ਉਹਦਾ ਰਿਹਾਇਸ਼ ਦਾ ਪ੍ਰਬੰਧ ਦਿੱਤਾ। ਉੱਥੋਂ ਮੈਂ ਆਪਣੀ ਟਿਕਟ ਕਰਾ ਕੇ ਉਹਨੂੰ ਵਾਪਸ ਮੰਗਾ ਲਿਆ। ਨਾ ਉਹਨੇ ਅਜੇ ਤੱਕ ਕੋਈ ਪੈਸਾ ਵਾਪਸ ਦਿੱਤਾ ਹੈਗਾ, ਨਾ ਹੀ ਬੇਟੇ ਨੂੰ ਮੁੜ ਕੇ ਗੱਲਬਾਤ ਕੀਤੀ ਉਹਨੇ।
ਤੁਸੀਂ ਮਿਲੇ?
ਐਸੇ ਵਾਕਫਕਾਰ ਸੀ, ਮੈਂ ਥਾਣਾ ਉੱਧਰ ਗੜ੍ਹਸ਼ੰਕਰ ਪਹਿਲਾਂ ਡਿਊਟੀ ਕਰਦਾ ਹੁੰਦਾ ਸੀ। ਮੇਰਾ ਵਾਕਫਕਾਰ ਸੀ, ਮੇਰੇ ਕੋਲ ਦਸ ਕੁ ਵਾਰੀ ਆਇਆ ਗਿਆ, ਮਾਂ ਵੀ ਤੇ ਉਹਦੀ ਦੋਨੋਂ ਹੀ, ਤੇ ਮਜਬੂਰ ਕਰ ਲਿਆ, ਮੈਂ ਭੇਜਿਆ ਤੇ ਵਾਹ ਇਸ ਕਰਕੇ ਉਹਨੇ ਠੱਗੀ ਮਾਰ ਲਈ ਮੇਰੇ ਨਾਲ।
ਇਹਦੇ 'ਚ ਇੱਕ ਕੰਪਲੇਂਟ ਮਾਨਯੋਗ ਏਡੀਜੀਪੀ ਸਾਹਿਬ ਦੇ ਦਫ਼ਤਰ ਅਹ, ਮੋਹਾਲੀ ਮਹਿਸੂਸ ਹੋਈ, ਜਿਹਦੇ ਸੰਬੰਧੀ ਇਨਵੈਸਟੀਗੇਸ਼ਨ ਕਰਕੇ ਇਹ ਜਿਹੜੀ ਦਰਖਾਸਤੀ ਦਰਸ਼ਨ ਲਾਲ ਵੱਲੋਂ ਸੀ ਤੇ ਇਹਨੂੰ ਇਹਦੇ ਬੇਟੇ ਨੂੰ ਬਾਹਰ ਭੇਜਣ ਦੇ ਨਾਂ ਤੇ ਯੂ ਐਸ ਏ ਸੋਲਾਂ ਲੱਖ ਰੁਪਏ ਦੀ ਠੱਗੀ ਮਾਰੀ ਗਈ ਸੀ। ਵ- ਇਹਨਾਂ ਦੇ ਵਰਖਲਾਫ ਇੰਦਰਜੀਤ ਸਿੰਘ ਤੇ ਕ੍ਰਿਸ਼ਨ ਕਾਂਤਾ ਦੇ ਖਿਲਾਫ ਮੁਕੱਦਮਾ ਨੰਬਰ ਸੱਤ ਅੰਡਰ ਸੈਕਸ਼ਨ ਚਾਰ ਸੌ ਛੇ, ਚਾਰ ਸੌ ਵੀਹ ਆਈਪੀਸੀ ਤਹਿਤ ਥਾਣਾ ਐਨਆਰਆਈ ਐਸਬੀਐਸ ਨਗਰ ਵਿਖੇ ਦਰਜ ਹੋਇਆ ਹੈ। ਇਸ ਸੰਬੰਧੀ ਅਗਰ ਕੋਈ ਵੀ ਟਰੈਵਲ ਏਜੰਟ ਇਸੇ ਬਾਹਰ ਭੇਜਣ ਦੇ ਨਾਂ ਤੇ ਠੱਗੀ ਮਾਰਦਾ ਹੈ ਤਾਂ ਇੱਕ ਸਾਡੀ ਈਮੇਲ ਆਈਡੀ ਜਿਹਦਾ complaint cell dot N R I alias Punjab police dot com ਤੇ ਤੁਸੀਂ ਮੇਲ ਕਰ ਸਕਦੇ ਹੋ। ਇਸ ਤਰ੍ਹਾਂ ਦਾ ਕੋਈ ਵੀ ਮੈਟਰ ਆਵੇ ਤਾਂ ਅਸੀਂ ਉਹਨੂੰ ਜਲਦੀ ਤੋਂ ਜਲਦੀ ਸੋਲਵ ਕਰਨ ਦੀ ਕੋਸ਼ਿਸ਼ ਕਰਾਂਗੇ।